ਦੱਸੋ ਬੱਚੇ ਆਪਣੇ ਨਾ FIR ਹੋਈ ਇਹਨਾਂ ਤੇ, ਤਿੰਨ ਬੱਚੇ ਸੀ। ਜਿਹੜਾ ਉਹ ਹਾਂ, ਇਹ ਦੋਵਾਂ, ਇੱਕ ਬੱਚਾ ਇਹ ਫੌਜੀ ਮੁੰਡਾ ਉਹ।
ਭਾਜੀ ਦੇ? ਅੱਛਾ, ਇੱਕ ਆ ਭਾਜੀ ਰਾਮ ਸੋਹ ਦਾ ਲੜਕਾ ਸੀ ਤੇ ਇੱਕ ਇਹਨਾਂ ਦਾ ਲੜਕਾ।
ਹਾਂਜੀ, ਇਹ ਫੌਜੀ ਮੁੰਡਾ।
ਅੱਛਾ।
ਇਹਨੇ ਵਿਚਾਰੇ ਡਿਊਟੀ ਜਾਣਾ ਜੀ।
FIR ਕਾਹਦੀ ਹੋਈ?
ਉਹ ਆਪੇ ਉਹ ਗੱਟਾ, ਉਹ ਮੁੰਡਾ ਜਿਹੜਾ ਹੈਗਾ ਨਾ ਦੋਸ਼ੀ, ਉਹ ਮਤਲਬ ਕਿ ਵੀ ਉਹ ਹੈਗਾ ਸੀ, ਉਹਦਾ ਸਮਾਨ ਉਹਦਾ ਸੀ ਤੇ ਉਹ ਮਤਲਬ ਕਿ ਨਾਲ ਤਿੰਨੇ ਦੋਵਾਂ ਨੂੰ ਇਹਨਾਂ ਨੂੰ ਨਾਲ ਬਹਾ ਕੇ ਲੈ ਆ, ਕੱਚੇ ਪੱਕੇ ਦੀ ਗੱਲ ਹੈ।
ਉਹ ਪਿਸਤੌਲ ਸੀ ਕੋਈ?
ਆ ਪਿਸਤੌਲ, ਹਾਂਜੀ, ਹਾਂਜੀ। ਤੇ ਉਹਦੇ ਚੱਕਰ ਤੇ ਮੁੜ ਕੇ ਪਰਚਾ ਇਹਨਾਂ ਤਿੰਨਾਂ ਤੇ ਹੋ ਗਿਆ ਸੀ। ਆਹ ਚੱਕਰ ਹੈ।
ਉਹ ਮੁੰਡਾ ਕੌਣ ਸੀ?
ਉਹ ਮੁੰਡਾ ਸਾਡੇ ਪਿੰਡੋਂ ਹੀ ਆ, ਉਹ ਵੀ ਮਾਰਿਆ ਸਿੰਘ ਦਾ ਮੁੰਡਾ, ਮਾਰਿਆ ਸਿੰਘ।
ਹੈਂ?
ਪਹਿਲੀ ਵਾਰੀ ਫਸ ਗਿਆ ਉਹ ਵੀ।
ਨਹੀਂ, ਇੱਕ ਦਾ ਤੇ ਹੋਊਗਾ ਹੀ ਨਾ।
ਉਹਦਾ ਹੀ, ਉਹ ਮੁੰਡੇ ਦਾ ਹੀ। ਇਹਦਾ ਇਹ ਨਿਰਦੋਸ਼ ਹੈ ਨਾਲ ਦੋਵੇਂ।
ਦੂਜਾ ਕਿੱਥੇ?
ਇੱਕ ਇਹ ਤੇ ਇੱਕ ਉਹ।
ਉਹ ਆ?
ਆ ਜਾਓ ਸਾਹਮਣੇ, ਆਪ ਤਾਂ ਸਾਹਮਣੇ ਆਓ।
ਪੁੱਤ ਬਾਜੋ, ਮਾੜੇ ਕੰਮ ਦਾ ਕੋਈ ਫਾਇਦਾ ਨਹੀਂ ਜੇ, ਮਾੜੇ ਕੰਮ ਨਾਲ ਜ਼ਿੰਦਗੀ ਮਾਂ ਪਿਓ ਦੀ ਵੀ ਖਰਾਬ ਤੇ ਆਪਦੀ ਵੀ ਖਰਾਬ।
ਬਿਲਕੁਲ, ਬਿਲਕੁਲ, ਹਾਂਜੀ, ਹਾਂਜੀ, ਹਾਂਜੀ।
ਕੋਈ ਫਾਇਦਾ ਨਹੀਂ। ਦੱਸਾਂ ਕੀ ਆ, ਜਿੰਨਾ ਮਰਜ਼ੀ ਮਾਂ ਪਿਓ ਕਹਿਣ ਪਤਾ ਨਹੀਂ ਸੀ ਮੁੰਡਿਆਂ ਨੂੰ, ਮਾਂ ਪਿਓ ਨੂੰ ਨਹੀਂ ਪਤਾ ਹੁੰਦਾ, ਪਰ ਮੁੰਡਿਆਂ ਨੂੰ ਸਾਰਾ ਪਤਾ ਹੁੰਦਾ। ਮਾਂ ਪਿਓ ਨੇ ਤੇ ਮੁੜ ਕੇ ਆਖਣਾ ਹੀ ਆ, ਪੱਖ ਪੂਰਨਾ ਹੀ ਆ, ਨਹੀਂ ਜੀ ਸਾਡੇ ਮੁੰਡੇ ਨੂੰ ਪਤਾ ਨਹੀਂ ਸੀ। ਪਰ ਇਹ ਮੁੰਡੇ ਹੁੰਦੇ ਆ ਨੌਜਵਾਨ, ਲਹੂ ਹੁੰਦਾ ਗਰਮ, ਇਹਨਾਂ ਨੂੰ ਇਹ ਹੁੰਦਾ ਵੀ ਕੋਈ ਨਹੀਂ ਕਿਹੜਾ ਪਤਾ ਲੱਗਣਾ, ਕੋਈ ਗੱਲ ਨਹੀਂ।
ਨਿਆਣੀ ਉਮਰ ਹੁੰਦੀ ਆ। ਸਹੀ ਗੱਲ।
ਪਰ ਪੁਲਿਸ ਦਾ ਜਿਹੜਾ ਇੰਟੈਲੀਜੈਂਸ ਵਿੰਗ ਆ ਨਾ, ਉਹਦੇ ਕੋਲ ਹਰੇਕ ਤਰ੍ਹਾਂ ਦੀ, ਕੋਈ WhatsApp ਕਾਲ ਕਰਦਾ, WhatsApp chat ਕਰਦਾ, ਕੋਈ ਫੇਸ ਟਾਈਮ ਤੇ ਗੱਲ ਕਰਦਾ, ਉਹ ਸਾਰਾ ਰਿਕਾਰਡ ਪੁਲਿਸ ਕੋਲ ਹੁੰਦਾ, A to Z ਹੁੰਦਾ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਦੱਸਾਂ ਹੁੰਦਾ ਕੀ ਆ, ਵੇਖੋ ਤੁਸੀਂ ਸਾਡੇ ਭਰਾ, ਸਾਡਾ ਫਰਜ਼ ਆ ਤੁਹਾਨੂੰ ਮੱਤ ਦਈਏ।
ਹਾਂਜੀ, ਹਾਂਜੀ।
ਤੁਹਾਨੂੰ ਕੌੜਾ ਜ਼ਰੂਰ ਮੈਂ ਲੱਗੂੰਗਾ, ਕਿਉਂਕਿ ਜਦੋਂ ਬੰਦਾ ਕੋਈ ਸੱਚੀ ਗੱਲ ਕਰਦਾ, ਉਹ ਕੌੜਾ ਲੱਗਦਾ। ਉਹ ਪਰ ਬਾਅਦ ਚੋਂ ਤੁਸੀਂ ਕਹੋਗੇ, ਨਹੀਂ ਉਹਨੇ ਚੰਗੀ ਗੱਲ ਕੀਤੀ।
ਹਾਂਜੀ, ਹਾਂਜੀ।
ਸਾਨੂੰ ਉਦੋਂ ਜਿਹੜੀ ਗੱਲ ਕਹੀ, ਜੇ ਤੁਸੀਂ ਸਮਝੋਗੇ, ਉਹ ਤਾਂ ਵੀ ਤੁਸੀਂ ਕਹੋਗੇ ਵੀ ਚੰਗੀ, ਜੇ ਤੁਸੀਂ ਨਾ ਸਮਝੋਗੇ, ਕਿਤੇ ਫਸੇ, ਤੁਸੀਂ ਕਹਿਣਾ ਉਦੋਂ ਲਾਲਜੀਤ ਭੁੱਲਰ ਨੇ ਆਹ ਗੱਲ ਕਹੀ, ਜੇ ਅਸੀਂ ਆਹ ਕਰ ਲੈਂਦੇ ਤੇ ਅੱਜ ਇੱਥੇ ਸ਼ਾਇਦ ਨਾ ਹੁੰਦੀ।
ਹਾਂਜੀ, ਹਾਂਜੀ। ਹਾਂ, ਸਹੀ ਗੱਲ ਹੈ।
ਹਾਂਜੀ।
ਹਾਂਜੀ, ਹਾਂਜੀ।
ਕੀ ਕਰਦੇ ਆ ਜਿਹੜੇ ਬਾਹਰ ਬੈਠੇ ਆ ਨਾ, ਕੋਈ ਗੈਂਗਸਟਰ ਜਾਂ ਸਮਗਲਰ ਜਾਂ ਕੋਈ ਵੀ, ਉਹ ਵੇਂਹਦੇ ਰਹਿੰਦੇ ਆ ਫੇਸਬੁੱਕ ਤੇ ਵੀ ਕਿਹੜਾ ਬੰਦਾ ਗਰਮ ਦਿਲੀ ਦੀਆਂ ਪੋਸਟਾਂ ਪਾਉਂਦਾ, ਕਿਹੜਾ ਬੰਦਾ ਕਿਸੇ ਦੇ ਖਿਲਾਫ ਬੋਲਦਾ, ਉਹਦੇ ਘਰ ਦੇ ਮਾਹੌਲ ਕੀ ਆ, ਹਾਲਾਤ ਕੀ ਆ। ਉਹ ਪੈਸਿਆਂ ਦੇ ਲਾਲਚ 'ਚ ਫਸਾ ਲੈਂਦੇ ਉਹਨਾਂ ਮੁੰਡਿਆਂ ਨੂੰ ਵੇਖ ਕੇ ਫੇਸਬੁੱਕ ਤੋਂ।
ਹਾਂਜੀ, ਹਾਂਜੀ, ਹਾਂਜੀ।
ਦੋ ਤਿੰਨ ਕੈਟਾਗਰੀ ਦੇ ਉਹ ਫਸਾਉਂਦੇ ਆ ਮੁੰਡੇ, ਕਿਉਂਕਿ ਸਾਡੇ ਕੋਲ ਕੇਸ ਆਉਂਦੇ ਰਹਿੰਦੇ ਆ।
ਹਾਂਜੀ, ਹਾਂਜੀ, ਹਾਂਜੀ।
ਸਾਡੇ ਕੋਲ ਕੇਸ ਆਉਂਦੇ ਰਹਿੰਦੇ ਆ ਤੇ ਮੁੜ ਕੇ ਮਾਂ ਪਿਓ ਵਿਚਾਰੇ ਪਛਤਾਉਂਦੇ ਆ, ਰੋਂਦੇ ਆ, ਮੁੜ ਕੇ ਟਾਈਮ ਲੰਘ ਜਾਂਦਾ।
ਉਹ ਤਾਂ ਗੱਲ, ਹਾਂਜੀ।
ਮੁੜ ਕੇ ਉਹ ਹੱਥ ਨਹੀਂ ਆਉਂਦਾ ਟਾਈਮ।
ਕੱਢ ਲਈ ਹੁੰਦੀ ਹੈ ਜੀ। ਹਾਂ।
ਜਦੋਂ ਇੱਕ ਵਾਰ ਕੋਈ ਪਰਚਾ ਹੋ ਗਿਆ ਕਤਲ ਦਾ ਜਾਂ ਫਿਰੌਤੀ ਮੰਗਣ ਦਾ, ਉਹ ਮੁੜ ਕੇ ਤੋਰ ਤੋਰ ਪੈਂਦੀ, ਮੁੜ ਕੇ ਤੁਰਿਆ ਹੀ ਜਾਣਾ ਕੰਮ। ਉਹ ਉਸ ਗਰੁੱਪ 'ਚੋਂ ਇੱਕ ਵੀ ਬੰਦੇ ਨੇ ਵਾਰਦਾਤ ਕਰਤੀ, ਉਹ ਨਾਲ ਸਾਰਿਆਂ ਦੇ ਨਾਂ ਪੈਂਦੇ ਜਾਣੇ। ਉਹਨਾਂ ਪਹਿਲਾਂ ਵੇਖਣਾ ਵਾ ਵੀ ਕਿਹੜਾ ਬੰਦਾ ਜਿਹੜਾ ਪੈਸੇ ਦੀ ਜਿਹਨੂੰ ਲੋੜ ਆ, ਉਹਨਾਂ ਨੂੰ ਫੋਨ ਲਾਉਣਾ, ਬਾਹਰੋਂ ਨੰਬਰ ਲੱਭ ਲੈਂਦਾ, ਫੇਸਬੁੱਕ ਤੋਂ ਨੰਬਰ ਲੱਭ ਜਾਂਦਾ ਹਰੇਕ ਦਾ।
ਬਿਲਕੁਲ, ਹਾਂਜੀ, ਹਾਂਜੀ, ਹਾਂਜੀ।
ਉਹਨੇ ਕਹਿਣਾ, ਮੈਂ ਬਾਹਰੋਂ ਫਲਾਣਾ ਬੋਲਦਾ, ਯਾਰ ਤੂੰ ਤਾਂ ਬੰਦਾ ਬੜਾ ਧਾਕੜ ਆ, ਤੂੰ ਤਾਂ ਐਂ ਠੋਕ ਕੇ ਰੱਖਦਾ, ਕਿੱਲੀ ਨੱਪ ਕੇ ਰੱਖਦਾ, ਤਗੜਾ ਹੋ ਜਾ, ਤੇਰੇ ਵਰਗੇ ਬੰਦੇ ਦੀ ਸਾਨੂੰ ਲੋੜ ਆ, ਪਰਵਾਹ ਨਾ ਕਰੀਂ, ਅਸੀਂ ਤੇਰੇ ਨਾਲ ਆ, ਤੈਨੂੰ ਮਹੀਨੇ ਦਾ 10-12 ਲੱਖ ਰੁਪਈਆ ਐਵੇਂ ਬਣ ਜਾਇਆ ਕਰਨਾ।
ਹਾਂਜੀ ਹਾਂਜੀ, ਸਹੀ ਗੱਲ।
ਤੇ ਉਹਨੇ ਮੁੰਡੇ ਪੁੱਛਣਾ ਵੀ ਕਰਨਾ ਕੀ? ਆਂਦਾ ਕਰਨਾ ਕੋਈ ਨਹੀਂ, ਨਾ ਤੂੰ ਅਗਲੇ ਨੂੰ ਜਾਣਦਾ, ਨਾ ਤੂੰ ਪਿਛਲੇ ਨੂੰ ਜਾਣਦਾ, ਤੂੰ ਬਸ ਇੱਕ ਥਾਂ ਤੋਂ ਪਾਰਸਲ ਚੁੱਕ ਕੇ ਲਿਆਉਣਾ ਤੇ ਤੂੰ ਦੂਜੇ ਥਾਂ ਤੇ ਪਾਰਸਲ ਦੇ ਆਉਣਾ, ਨਾ ਤੈਨੂੰ ਚੁੱਕਣ ਵਾਲੇ ਦੇ ਮੱਥੇ ਲੱਗਣਾ ਪੈਣਾ, ਨਾ ਤੈਨੂੰ ਪਾਰਸਲ ਦੇਣ ਵਾਲੇ ਦੇ ਮੱਥੇ ਲੱਗਣਾ ਪੈਣਾ।
ਹਾਂ ਬਿਲਕੁਲ, ਹਾਂਜੀ ਹਾਂਜੀ ਹਾਂਜੀ, ਹਾਂ ਸਹੀ ਗੱਲ ਹੈ, ਸਹੀ ਗੱਲ, ਹਾਂਜੀ ਹਾਂਜੀ,
ਹੁਣ ਆ ਦੱਸਾਂ ਕੀ ਆ, ਉਹਨਾਂ ਮੰਗਣੀ ਫਰੌਤੀ, ਫਰੌਤੀ ਮੰਗਣੀ ਆ, ਉਹ ਜਿੰਨੇ ਫਰੌਤੀ ਪਾ ਕੇ ਰੱਖ ਕੇ ਜਾਣੀ ਬੈਗ 'ਚ ਜਾਂ ਕਾਹੇ 'ਚ, ਉਹ ਪਾਰਸਲ ਹੀ ਬਣ ਗਿਆ।
ਹਾਂ ਬਸ ਬਸ, ਹਾਂਜੀ ਹਾਂਜੀ, ਸਹੀ ਗੱਲ,
ਉਹ ਇਹਨਾਂ ਮੁੰਡਿਆਂ ਚੁੱਕ ਲਿਆਉਣੀ ਆ ਫਰੌਤੀ ਦੇ ਪੈਸੇ, ਚੁੱਕ ਕੇ ਵਿੱਚ ਜੋ ਹਿੱਸਾ ਪੱਤੀ ਕੀਤੀ ਆ ਵੀ ਹਰ ਬੈਗ 'ਚੋਂ 50,000 ਜਾਂ ਲੱਖ ਇੰਨੀ ਕੁ ਹੁੰਦੀ, ਹੋਰ ਕਿਤੇ ਕਿੰਨੀ, ਜਿੰਨੇ ਵੀ ਹੋਏ ਪੈਸੇ ਵਿੱਚ।
ਹਾਂ ਹਾਂਜੀ ਹਾਂਜੀ, ਇੰਨੇ ਬਸ, ਹਾਂਜੀ ਹਾਂਜੀ ਹਾਂਜੀ,
ਜਾਂ ਮੰਨ ਲਓ ਵੈਪਨ ਆ ਕੋਈ, ਹੁਣ ਮੰਨ ਲਓ ਜਿਵੇਂ ਆਹ ਮਰਡਰ ਹੋਇਆ ਵਾ ਜਿਹੜਾ ਰਾਣਾ ਬਲਾਚੌਰੀਆ ਮਾਰਿਆ, ਉਹਨੂੰ ਮਾਰਨ ਵਾਸਤੇ ਜਿਹੜੇ ਵੈਪਨ ਵਰਤੇ ਆ, ਉਹ ਵੈਪਨ ਬਾਹਰੋਂ ਜਿਹੜੇ ਬੰਦਿਆਂ ਨੇ ਲਈ ਹੈ ਜ਼ਿੰਮੇਵਾਰੀ ਵੀ ਅਸੀਂ, ਤੇ ਉਹਨਾਂ ਨੇ ਇਧਰੋਂ ਬੰਦਿਆਂ ਨੇ ਵੈਪਨ ਚੁੱਕੇ ਆ, ਉਹਨਾਂ ਤੋਂ ਬੰਦਿਆਂ ਨੇ ਗਾਂਹ ਦਿੱਤੇ ਆ ਤੇ ਉਹ ਗਾਂਹ ਦੀ ਗਾਂਹ ਪਹੁੰਚੇ ਆ, ਫੇਰ ਹੀ ਕੰਮ ਹੋਇਆ, ਉਹ ਤੇ ਸਾਰਾ ਕੁਝ ਟਰੇਸ ਹੋ ਜਾਂਦਾ, ਟਾਈਮ ਲੱਗਦਾ, ਟਰੇਸ ਸਾਰਾ ਕੁਝ ਹੋ ਜਾਣਾ।
ਹਾਂ ਹਾਂ ਬਸ ਸਹੀ ਗੱਲ, ਹਾਂਜੀ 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 ਹਾਂਜੀ, ਹਾਂਜੀ ਫੇਰ ਕੰਮ ਸਹੀ ਗੱਲ, ਹਾਂਜੀ ਬਸ, ਹਾਂਜੀ ਬਿਲਕੁਲ ਸਹੀ ਗੱਲ, ਹਾਂਜੀ ਹਾਂਜੀ ਹਾਂਜੀ,
ਉਹ ਆਪਾਂ ਸਮਝ ਲੈਂਦੇ ਕੋਈ ਨਹੀਂ, ਇਹ ਕਿਹੜੀ ਗੱਲ, ਹਥਿਆਰ ਹੀ ਫੜਾਉਣਾ ਦੂਜੇ ਥਾਂ, ਇੰਨਾ ਨਹੀਂ ਪਤਾ ਵੀ ਉਹ ਹਥਿਆਰ ਨਾਲ ਕਿਹੜੇ ਕਿਹੜੇ ਬੰਦੇ ਮਰ ਜਾਣੇ ਆ, ਤੇ ਜਦੋਂ ਬੰਦੇ ਮਰੇ ਤੇ ਉਹ ਸਾਰਾ ਕੁਝ ਟਰੇਸ ਹੋ ਜਾਣਾ।
ਹਾਂ ਮਰ ਜਾਣੇ, ਮਰ ਜਾਣੇ, ਸਹੀ ਗੱਲ, ਟ੍ਰੇਸ ਹੋ ਜਾਣਾ, ਬਸ ਬਸ ਸਹੀ ਗੱਲ।
ਉਹ ਜਦੋਂ ਟਰੇਸ ਹੋ ਗਿਆ, ਉਹ ਕੱਲਾ ਵੈਪਨ ਨਹੀਂ, ਉਹ ਕਤਲ ਪੈ ਜਾਣੇ ਆ ਮੁੜ ਕੇ।
ਪੈਂਦੇ ਆ ਜੀ, ਪੈਂਦੇ ਆ, ਹਾਂ ਸਹੀ ਗੱਲ, ਉਹ ਮੁੜ ਕੇ ਨਿਕਲ ਕਿੱਥੋਂ ਸਕਦਾ?
ਸਮਝਦੇ ਗੱਲ?
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ,
ਹੁਣ ਇਹ ਤਿੰਨ ਵੈਪਨ ਮਤਲਬ ਜਿੰਨੇ ਵੀ ਮਤਲਬ ਮੁਹੱਈਆ ਕਰਾਏ ਆ, ਉੱਥੋਂ ਬੰਦੇ ਚੁੱਕੇ ਆ, ਜਿਹੜੇ ਬੰਦੇ ਨੇ ਚੁੱਕੇ ਆ ਉਹਨੂੰ ਥੋੜਾ ਨਾ ਦੱਸਿਆ ਵੀ ਰਾਣਾ ਬਲਾਚੌਰੀਆ ਮਾਰਨਾ, ਉਹਨੂੰ ਤੇ ਇਹੋ ਆਖਿਆ ਤੂੰ ਉੱਥੋਂ ਆ ਜਿਹੜਾ ਬੈਗ ਆ ਇਹ ਚੁੱਕਣਾ ਵਾ, ਪਾਰਸਲ ਆਉਣਾ ਤੂੰ ਚੁੱਕਣਾ, ਤੈਨੂੰ ਉਹ ਪਾਰਸਲ ਚੁੱਕਣ ਦੇ ਬਦਲੇ ਲੱਖ ਰੁਪਈਆ ਜਾਂ 2 ਲੱਖ ਰੁਪਈਆ ਮਿਲ ਜਾਣਾ।
ਹਾਂਜੀ ਹਾਂਜੀ, ਹਾਂ ਸਹੀ ਗੱਲ, ਹਾਂ ਸਹੀ ਗੱਲ, ਹਾਂਜੀ ਹਾਂਜੀ,
ਉਹਨੂੰ ਇਹ ਵੀ ਚੱਲ ਜਿੱਥੋਂ ਚੁੱਕਣਾ ਉਹ ਵੀ ਨਹੀਂ ਮੈਨੂੰ ਜਾਣਦੇ। ਉਹਨੇ ਚੁੱਕੇ ਤਿੰਨ ਪਿਸਤੌਲ, ਜਿਵੇਂ ਆਪਾਂ ਫਰੌਤੀ ਦੇ ਪੈਸਿਆਂ ਦੀ ਗੱਲ ਕਰਨੇ, ਉਹ ਚੁੱਕੇ ਤਿੰਨ ਪਿਸਤੌਲ, ਪਾਰਸਲ ਚੁੱਕਿਆ, ਅਗਲੇ ਬੰਨੇ ਉਹਨਾਂ ਕਹਿ ਦੇਣਾ ਫਲਾਣੀ ਗੱਡੀ ਚਿੱਟੇ ਰੰਗ ਦੀ ਜਾਂ ਕਾਲੇ ਰੰਗ ਦੀ ਜਾਂ ਲਾਲ ਰੰਗ ਦੀ ਆਊਗੀ, ਉਹ 'ਚ ਇਸ ਤਰ੍ਹਾਂ ਮੋਨੇ ਮੁੰਡੇ ਹੋਣਗੇ ਦੋ ਜਾਂ ਇੱਕ ਨੇ ਪਰਨਾ ਬੱਧਾ ਹੋਊ, ਉਹ ਆਉਣਗੇ, ਤੂੰ ਉਹਨਾਂ ਦੇ ਮੱਥੇ ਨਹੀਂ ਲੱਗਣਾ, ਤੂੰ ਉਹ ਤੇ ਗੱਡੀ ਲਾ ਕੇ ਰੱਖ ਦੇਣਾ, ਤੂੰ ਰੱਖ ਕੇ ਮੁੜ ਆਉਣਾ, ਉਹਨਾਂ ਚੁੱਕ ਕੇ ਲੈ ਜਾਣੇ ਆ।
ਹਾਂ ਸਹੀ ਗੱਲ, ਹਾਂਜੀ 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 ਹਾਂਜੀ, ਹਾਂ ਠੀਕ, ਹਾਂਜੀ ਹਾਂਜੀ, ਸਹੀ ਗੱਲ ਹੈ।
ਵੀ ਤੂੰ ਉਹਨਾਂ ਨੂੰ ਨਹੀਂ ਵੇਖਿਆ, ਉਹਨਾਂ ਤੈਨੂੰ ਨਹੀਂ ਵੇਖਿਆ, ਵੀ ਤੇਰਾ ਪਤਾ ਨਹੀਂ ਲੱਗਾ।
ਆ ਨਾ ਵੇਖਿਆ ਹੀ ਤਾਂ ਬਸ ਬਸ ਸਹੀ ਸਹੀ ਗੱਲ।
ਉਹਨੂੰ ਹੋਣਾ ਵੀ ਮੈਨੂੰ ਨਾ ਜਿੱਥੋਂ ਮੈਂ ਚੁੱਕ ਲਿਆ ਨਾ ਉਹਨਾਂ ਵੇਖਿਆ ਨਾ ਮੈਨੂੰ ਅਗਲੇ ਬੰਨੇ ਖੜਨ ਵਾਲੇ ਵੇਖਿਆ।
ਆ ਤਾਂ ਵੱਧ ਗਈ ਆਪੇ ਹੀ ਤਰ੍ਹਾਂ ਵੱਧ ਜਾਂਦੀ। ਹਾਂਜੀ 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 ਹਾਂਜੀ, ਸਹੀ,
ਉਹ ਜਦੋਂ ਹੋ ਜਾਂਦੀ ਵਾਰਦਾਤ, ਪੁਲਿਸ ਮੁੜ ਕੇ ਜਦੋਂ ਟਰੇਸ ਕਰਦੀ ਆ, ਪੈੜ ਨੱਪਦੀ ਆ, ਉਹ ਬੰਦਾ ਉਹ ਫੜਿਆ ਜਾਣਾ ਜਿੰਨੇ ਉਹ ਪਾਰਸਲ ਚੁੱਕ ਕੇ ਤੇ ਪਾਰਸਲ ਗਾਂਹ ਦਿੱਤਾ।
ਹਾਂ ਹਾਂ
ਉਹ ਬੰਦੇ ਜਿਹਨੇ ਬਾਹਰੋਂ ਫੋਨ ਕੀਤਾ ਉਹ ਵੀ ਪਾਸੇ ਰਹਿ ਗਿਆ, ਜਿੰਨੇ ਚੁੱਕ ਕੇ ਖੜਿਆ ਉਹ ਵੀ ਪਾਸੇ ਰਹਿ ਗਿਆ।
ਬਸ ਬਸ ਬਸ,
ਉਹ ਚੁੱਕ ਕੇ ਖੜਨ ਤੋਂ ਬਾਅਦ ਅਗਲੀ ਜਿਹੜੀ ਗੇਮ ਹੁੰਦੀ ਆ, ਉਹ ਫੇਰ ਇਸ ਤਰ੍ਹਾਂ ਹੀ ਲੱਭਦੇ ਬੰਦੇ ਫੇਸਬੁੱਕ ਤੋਂ ਹੀ ਆ, ਕੰਮ ਫੇਸਬੁੱਕ ਤੋਂ ਸੋਸ਼ਲ ਮੀਡੀਆ ਤੋਂ ਹੀ ਚੱਲਦਾ। ਉਹ ਵੇਖਦੇ ਵੀ ਕਿਹੜਾ ਗਰੀਬ ਜਿਹਾ ਬੰਦਾ ਵਾ ਜਿਹੜਾ ਅਸਲੋਂ ਲੋੜਵੰਦ ਆ, ਉਹਨਾਂ ਨੂੰ ਉਹਨਾਂ ਫੋਨ ਤੇ ਗੱਲ ਹੋਣੀ ਆ, ਗਰੀਬ ਘਰ ਦੇ ਆਪਾਂ ਵੇਹਨੇ ਆ ਜਿਹੜੇ ਆ ਗੋਲੀ ਗਾਲੀ ਮਾਰਦੇ ਆ, ਅਸਲੋਂ ਗਰੀਬ ਘਰ ਦੇ।
ਸਹੀ ਗੱਲ, ਹਾਂਜੀ ਹਾਂਜੀ, ਅਸਲ ਸਹੀ ਗੱਲ, 2-2 ਹਜ਼ਾਰ ਦੇ ਠੋਕੀ ਜਾਂਦੇ ਜੀ।
ਹਰੀਕੇ ਜਿਹੜਾ ਮੁੰਡਾ ਮਾਰਿਆ ਮਿੰਟੂ ਆੜ੍ਹਤੀਆ, ਖੀਰੀ ਸ਼ਾਹ ਦਾ ਮੁੰਡਾ।
ਖੀਰੀ ਸ਼ਾਹ ਦਾ ਮੁੰਡਾ, ਹਾਂਜੀ, ਹਾਂਜੀ, ਹਾਂ।
ਉਹਨਾਂ ਨੂੰ ਜਿਨ੍ਹਾਂ ਮੁੰਡਿਆਂ ਨੇ ਮਾਰਿਆ ਨਾ, ਜਿਹੜੇ ਉਹ ਦੋ ਤਿੰਨ ਜਣੇ ਸੀ, ਉਹਨਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਕਿਹਨੂੰ ਮਾਰਨ ਚੱਲੇ ਆਂ।
ਹਾਂਜੀ, ਹਾਂਜੀ। ਵੇਖ ਲਓ, ਸਹੀ ਗੱਲ।
ਉਹ ਜਦੋਂ ਉਹਨਾਂ ਨੂੰ ਮਾਰਿਆ, ਉਹ ਰੱਬ ਵੱਲੋਂ SHO ਮੌਕੇ ਤੇ ਉੱਥੇ ਆ ਗਿਆ ਬਾਜ਼ਾਰ 'ਚ।
ਹਾਂਜੀ, ਹਾਂਜੀ।
ਉਹਨੇ ਉਹਨਾਂ ਦਾ ਪਿੱਛਾ ਕੀਤਾ, ਪਿੱਛਾ ਕੀਤਾ ਤੇ ਉਹਨਾਂ ਗੋਲੀ ਚਲਾਤੀ, ਅੱਗੋਂ SHO ਨੇ ਚਲਾਈ, ਜੋ ਗੋਡਿਆਂ ਗਿੱਟਿਆਂ 'ਚ ਵੱਜੀਆਂ, ਫੜੇ ਗਏ।
ਹਾਂਜੀ, ਹਾਂਜੀ।
ਤੇ ਮੁੜ ਕੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿਵੇਂ ਆਏ ਜੇ?
ਹਾਂਜੀ।
ਅਸੀਂ ਜੀ, ਸਾਨੂੰ ਵੈਪਨ ਦੇ ਦਿੱਤੇ। ਉਹਨਾਂ ਕਿਹਾ ਤੁਹਾਨੂੰ 5 ਲੱਖ ਰੁਪਈਆ ਦਵਾਂਗੇ ਜਦੋਂ ਤੁਸੀਂ ਬੰਦੇ ਦਾ ਕੰਮ ਕਰਕੇ ਆ ਗਏ। ਤੇ ਸਾਨੂੰ ਰੁਪਈਆ 5000 ਅਜੇ ਦਿੱਤਾ, ਬਾਕੀ 4,95,000 ਆਉਣਾ। 5000 ਰੁਪਈਆ ਦੇ ਦਿੱਤਾ ਤੇ ਪਿਸਤੌਲ ਦੇ ਦਿੱਤੇ ਇੱਕ ਦੋ।
ਹਾਂਜੀ, ਹਾਂਜੀ, ਸਹੀ ਗੱਲ ਹੈ।
ਜਿਹੜੇ ਕੱਟੇ ਨਕਲੀ ਪਿਸਤੌਲ ਜਿਹੜੇ ਆਉਂਦੇ ਆ, ਉਹ ਵੀ ਬੰਦਾ ਤੇ ਮਰ ਹੀ ਜਾਣਾ ਨਾ, ਉਹਦੀ ਜਿਹੜੀ ਗੋਲੀ ਪੈਂਦੀ ਆ।
ਹਾਂਜੀ, ਹਾਂਜੀ।
ਬੰਦੇ 'ਚ ਹੈਗਾ ਕੀ ਆ?
ਬਸ, ਸਹੀ ਗੱਲ।
ਬੰਦੇ ਨੂੰ ਤੇ ਮਾੜੀ ਜਿਹੀ ਗੋਲੀ ਵੱਜੀ ਨਹੀਂ ਤੇ ਬੰਦਾ ਮਰਿਆ ਨਹੀਂ।
ਗੱਲ, ਹਾਂਜੀ, ਹਾਂਜੀ।
ਉਹ 5000 ਰੁਪਈਏ 'ਚ ਉਹਨਾਂ ਤੋਂ ਨਾ ਕੋਈ ਉਹਦਾ ਬੰਦੇ ਦਾ ਕਸੂਰ, ਨਾ ਗੱਲ, ਨਾ ਬਾਤ, ਤੇ ਨਾ ਉਹ ਜਾਣਨ ਨਾ ਬੁੱਝਣ।
ਵੇਖ ਲਓ, ਸਹੀ ਗੱਲ।
5000 'ਚ ਉਹ ਬੰਦੇ ਮਰ ਜਾਣੇ।
ਬਸ, ਬਸ, ਬੱਚੇ, ਬਸ ਸਹੀ ਗੱਲ ਆ।
ਉਹ ਜਿਹੜਾ ਬਾਹਰ ਬੈਠਾ ਤੇ ਪਾਸੇ ਦਾ ਪਾਸੇ ਰਹਿ ਗਿਆ।
ਬਸ, ਸਹੀ ਗੱਲ।
ਤੇ ਬੰਦੇ ਨੂੰ ਇਹ ਹੁੰਦਾ ਮੈਂ ਫੜੇ ਨਹੀਂ ਜਾਣਾ।
ਹਾਂ, ਉਹ ਗੱਲ ਵਾ।
ਸਮਝਦੇ ਗੱਲ?
ਸਹੀ ਗੱਲ।
ਵੀ ਜਿਵੇਂ ਮੰਨ ਲਓ ਕੋਈ ਅੰਮ੍ਰਿਤਸਰ ਦਾ ਵਾ, ਉਹਨੂੰ ਕਹਿ ਦੇਣਾ ਤੂੰ ਵਾਰਦਾਤ ਹਰੀਕੇ ਕਰਕੇ ਜਾਣੀ ਆ।
ਹਾਂਜੀ, ਹਾਂਜੀ। ਹਾਂ, ਸਹੀ ਗੱਲ ਹੈ।
ਤੇ ਹਰੀਕੇ ਕਿਹੜਾ ਤੈਨੂੰ ਕੋਈ ਜਾਣਦਾ? ਉਹਨੇ ਕਹਿਣਾ ਵਾਕਈ ਯਾਰ ਹਰੀਕੇ ਤੇ ਕੋਈ ਜਾਣਦਾ ਨਹੀਂ।
ਹਾਂਜੀ।
ਮੂੰਹ ਆਪਾਂ ਬੰਨ੍ਹ ਲੈਣਾ, ਨੰਬਰ ਪਲੇਟ ਆਪਾਂ ਲਾਹ ਦੇਣੀ ਜਾਂ ਚੋਰੀ ਦਾ ਮੋਟਰਸਾਈਕਲ ਹੋਣਾ।
ਹਾਂ। ਬਸ, ਬਸ, ਹਾਂਜੀ, ਹਾਂਜੀ।
ਬਹੁਤੀ ਗੱਲ ਉਹ ਮੋਟਰਸਾਈਕਲ ਉੱਥੇ ਸੁੱਟ ਦਾਂਗੇ, ਗੱਡੀ ਉੱਥੇ ਛੱਡ ਦਾਂਗੇ, ਚੋਰੀ ਦੀ ਆ।
ਹਾਂਜੀ, ਹਾਂਜੀ।
ਆਪਾਂ ਕਿਹੜੇ ਫੜੇ ਜਾਣਾ।
ਸਹੀ ਗੱਲ।
ਪਰ ਵੇਖੋ ਜੀ, ਜਿਹੜਾ ਪ੍ਰਮਾਤਮਾ ਬੜਾ
ਪਾਪ ਯਾਰ ਹੋ ਜਾਂਦਾ ਭਾਵੇਂ ਜਿੱਦਾਂ ਮਰਜ਼ੀ ਆ, ਪਾਪ ਯਾਰ।
ਪ੍ਰਮਾਤਮਾ ਮਾਰਨ ਵਾਲੇ ਨਾਲੋਂ ਬਚਾਉਣ ਵਾਲਾ ਉਹ ਤਗੜਾ।
ਹਾਂ, ਬਿਲਕੁਲ, ਹਾਂਜੀ, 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 ਸਹੀ ਗੱਲ।
ਬਾਬਾ ਨਾਨਕ ਜਿਹਨੇ ਦੁਨੀਆ ਪੈਦਾ ਕੀਤੀ ਆ, ਜਿਹਨੂੰ ਸਾਰਿਆਂ ਦਾ ਫਿਕਰ ਆ।
ਹਾਂ, ਸਹੀ ਗੱਲ।
ਮਾਰਨ ਨੂੰ ਤੇ ਆਇਆ ਕੋਈ ਪਾਪੀ ਬੰਦਾ, ਤੇ ਜਿਹੜਾ ਬਚਾਉਣ ਡਿਆ ਉਹਨੇ ਤੇ ਸਾਰੀ ਦੁਨੀਆ ਬਣਾਈ ਹੈ।
ਬਣਾਈ, ਬਿਲਕੁਲ।
ਉਹਦੇ ਤੋਂ ਕਿਵੇਂ ਓਹਲਾ ਰਹਿ ਜੂ, ਕਿਵੇਂ ਪਰਦਾ ਰਹਿ ਜੂ? ਹਾਂਜੀ। ਤੇ ਇਹ ਦੋ ਗੇਮਾਂ ਚੱਲਦੀਆਂ, ਇੱਕ ਤੇ ਜਿਹੜੇ ਚੁੱਕਣ ਵਾਲੇ ਵੱਖਰੇ ਬੰਦੇ ਫੜਦੇ ਆ, ਵੀ ਜਿੰਨਾ ਪਾਰਸਲ ਇੱਥੋਂ ਚੁੱਕਿਆ ਤੇ ਇੱਥੇ ਫੜਾਇਆ, ਪੈਸਿਆਂ ਦਾ ਜਾਂ ਵੈਪਨਾਂ ਦਾ।
ਹਾਂਜੀ, ਹਾਂਜੀ।
ਅਗਲਾ ਬੰਦਾ ਹੋਰ ਆ ਜਿਹੜਾ ਮੁੜ ਕੇ ਵਾਰਦਾਤ ਕਰਦਾ ਆ, ਤੇ ਜਿਹੜਾ ਚੁੱਕਣ ਵਾਲਾ ਉਹਨੂੰ ਹੁੰਦਾ ਕੋਈ ਨਹੀਂ, ਮੈਂ ਕਿਹੜਾ ਆਉਣਾ। ਇਹ ਬੰਦੇ ਮੇਰੇ ਕੋਲ ਆਏ ਆ, ਮੁੜ ਕੇ ਉਹਨਾਂ ਦੇ ਮਾਂ ਪਿਓ ਆ ਕੇ ਹੱਥ ਜੋੜਦੇ, "ਬਚਾ ਲਓ ਸਾਡਾ ਮੁੰਡਾ, ਬਚਾ ਲਓ।" ਬਚਣਾ ਕਾਹਦੇ ਨਾਲ ਭਾਜੀ? ਜਦੋਂ ਹੁਣ ਉਹ ਜਿਹੜੇ ਵੈਪਨਾਂ ਨਾਲ ਉਹ ਰਾਣਾ ਬਲਾਚੌਰੀਆ ਮਾਰਿਆ ਗਿਆ, ਉਹ ਵੀ ਮਾਪਿਆਂ ਦਾ ਪੁੱਤ ਸੀ ਕੱਲਾ ਕੱਲਾ, ਉਹਦਾ ਕੀ ਕਸੂਰ ਸੀ?
ਹਾਂ, ਸਹੀ।
10 ਦਿਨ ਹੋਏ ਜਿਹੜੀ ਵਿਆਹੀ ਆਈ, ਉਹਦਾ ਕੀ ਕਸੂਰ ਸੀ?
ਉਹ ਵੀ ਹਿਸਾਬ ਨਾਲ ਸਹੀ ਗੱਲ, ਡੱਟ ਲੈ ਗਈ ਹੈ ਜੀ।
ਫਿਰ ਯਾਰ ਉਹ ਕਬੱਡੀ ਖਿਡਾਉਂਦੇ ਸੀ, ਉਹ ਕੀ ਕਿਸੇ ਨੂੰ ਮਾਰਦੇ ਥੋੜਾ ਸੀ।
ਸਹੀ ਗੱਲ, ਹਾਂਜੀ।
ਤੇ ਨਾ ਕੋਈ ਦੁੱਖ ਨਾ ਕੋਈ ਵੈਰ, ਤੇ ਬਿਨਾਂ ਮਤਲਬ ਤੋਂ ਮਾਰਤਾ, ਤੇ ਉਹਦੇ ਚੋਂ ਵੀ ਇੱਕ ਦਾ ਐਨਕਾਊਂਟਰ ਹੋ ਗਿਆ, ਦੂਜੇ ਬੰਦੇ ਮਰ ਜਾਣੇ।
ਮਰ ਜਾਣਾ ਏਦਾਂ।
ਤੇ ਕੀ ਖੱਟਿਆ?
ਸਹੀ ਗੱਲ।
ਕਿੰਨੇ ਪਰਿਵਾਰ ਬਰਬਾਦ ਹੋ ਗਏ।
ਸਹੀ ਗੱਲ।
ਨਾ ਕੋਈ ਦੁਸ਼ਮਣੀ, ਨਾ ਕੋਈ ਗੱਲ, ਨਾ ਕੋਈ ਬਾਤ, ਪਤਾ ਨਹੀਂ 5000 ਲਿਆ ਕਿ 10,000 ਲਿਆ ਸੀ, ਇੰਨੇ 'ਚ ਹੀ ਕੰਮ ਹੋ ਗਿਆ ਨਾ।
ਬੜਾ ਔਖਾ ਹੋ ਗਿਆ ਮੰਤਰੀ ਸਾਹਿਬ।
ਜਿਹੜੇ ਸੋਚਦੇ ਆ ਨਾ ਵੀ ਖਰੇ ਫੜੇ ਨਹੀਂ ਜਾਣਾ, ਉਹ 2-4 ਮਹੀਨੇ ਲੱਗਦੇ ਆ, ਚਲੋ ਇੰਨਾ ਕੁ ਚਿਰ ਓਹਲਾ ਰਹਿ ਜਾਂਦਾ।
ਬਸ, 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 ਸਹੀ ਗੱਲ।
ਇੰਨਾ ਕੁ ਚਿਰ ਓਹਲਾ ਰਹਿ ਜਾਂਦਾ। ਤੁਸੀਂ ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਇਹ ਆਲ ਓਵਰ ਆਪਾਂ ਸਾਰੀ ਦੁਨੀਆ ਲਈ ਗੱਲ, ਨਾ, ਨਾ, ਇਹਨਾਂ ਦੀ ਨਹੀਂ ਕਰਨ ਡਏ।
ਹਾਂਜੀ, ਹਾਂਜੀ।
ਲਾਈਵ ਚੱਲਦਾ ਪਿਆ ਨਾ, ਆਪਾਂ ਗੱਲ ਸਾਰੀ ਦੁਨੀਆ ਦੇ ਬੱਚਿਆਂ ਲਈ ਕਰਨੇ ਆ, ਕਿਉਂਕਿ ਮੇਰੇ ਕੋਲ ਕੇਸ ਆਉਂਦੇ ਆ।
ਹੋਣ ਡਈਆਂ ਜੀ।
ਮੇਰੇ ਕੋਲ ਕੇਸ ਆਉਂਦੇ ਆ।
ਹਾਂਜੀ, ਹਾਂਜੀ।
ਅਜੇ ਤੇ ਵੇਲੇ ਨਾ ਚਲੋ ਨੱਪਿਆ ਗਿਆ ਕੰਮ।
ਹਾਂਜੀ ਹਾਂਜੀ ਹਾਂਜੀ
ਜੇ ਕੋਈ ਉਸ ਵੈਪਨ ਨਾਲ ਬੰਦਾ ਮਰ ਜਾਂਦਾ, ਫਿਰ ਕਤਲ 302 ਦਾ ਮੁਕੱਦਮਾ ਹੋਣਾ ਸੀ।
ਪੰਗਾ ਹੀ ਪੈਣਾ ਸੀ ਵਾਕਿਆ, ਸਹੀ ਗੱਲ। ਬਿਲਕੁਲ ਸਹੀ ਗੱਲ ਹੈ।
ਸਮਝਦੇ ਗੱਲ ਕਿ ਨਹੀਂ?
ਸਹੀ ਗੱਲ ਹੈ ਜੀ।
ਤੇ ਇਹ ਕਰਕੇ ਜਦੋਂ ਬੰਦਾ ਗਲਤੀ ਕਰਦਾ ਨਾ, ਉਦੋਂ ਬੰਦਾ ਆਂਹਦਾ ਕੋਈ ਨਹੀਂ, ਨਹੀਂ ਪਤਾ ਨਹੀਂ ਲੱਗਣਾ ਕਿਸੇ ਨੂੰ, ਪਰ ਉਹ ਪਤਾ ਉਦੋਂ ਲੱਗਦਾ ਵਾ ਜਦੋਂ ਬੰਦਾ ਇਹੋ ਜਿਹੀ ਘੁੰਮਣ ਘੇਰੀ 'ਚ ਫਸ ਜਾਂਦਾ, ਮੁੜ ਕੇ ਨਿਕਲ ਹੀ ਨਹੀਂ ਸਕਦਾ।
ਔਖਾ ਕੰਮ ਹੋ ਜਾਂਦਾ ਜੀ। ਹਾਂਜੀ ਹਾਂਜੀ।
ਤੇ ਗਾਂਹ ਪੁੱਤ ਗਲਤੀ ਨਾ ਕਰਿਓ ਅਜੇ ਤੱਕ, ਤੁਸੀਂ ਆਪਦੀ ਭਰਤੀ ਵੇਖੋ।
ਇਹ ਹੋਇਆ ਭਰਤੀ ਜੀ, 7 ਸਾਲ ਸਰਵਿਸ ਹੋ ਗਈ ਜੀ ਮੁੰਡੇ ਦੀ।
ਮੈਂ ਇਹੋ ਜਿਹਾ ਕੰਮ ਕਾਹਤੋਂ ਕਰਨਾ?
ਹਾਂ, ਨਹੀਂ ਨਹੀਂ।
ਪਰ ਮਾੜੇ ਬੰਦੇ ਨਾਲ ਨਹੀਂ ਨਾ ਬਈ ਤਾਂ ਪਤਾ ਹੀ ਹੁੰਦਾ ਕਿਹੜਾ ਬੰਦਾ ਗੰਦਾ, ਕਿਹੜਾ ਚੰਗਾ।
ਹਾਂਜੀ ਹਾਂਜੀ, ਹੁਣ ਗਾਂਹ ਨਹੀਂ ਪੈਂਦੇ ਜੀ, ਹੁਣ ਜੋ ਹੋ ਗਿਆ ਪਿੱਛੇ ਗਲਤੀ ਹੋ ਗਈ।
ਮਾੜੇ ਬੰਦੇ ਦਾ ਵੇਖੋ ਬਿੱਟੂ ਜੀ, ਹਰ ਬੰਦੇ ਨੂੰ ਪਤਾ ਹੁੰਦਾ ਕਿਹੜਾ ਬੰਦਾ ਨਸ਼ਾ ਵੇਚਦਾ, ਕਿਹੜਾ ਬੰਦਾ ਨਸ਼ਾ ਕਰਦਾ, ਕਿਹੜਾ ਬੰਦਾ ਹਥਿਆਰਾਂ ਦਾ ਕੰਮ ਕਰਦਾ ਤੇ ਕਿਹੜਾ ਬੰਦਾ ਨਜਾਇਜ਼ ਹਥਿਆਰ ਰੱਖਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਸ। ਹਾਂਜੀ, ਪਤਾ ਹੁੰਦਾ ਕੱਲੇ ਪਤਾ, ਸਹੀ।
ਸਾਰਾ ਪਤਾ ਹੁੰਦਾ। ਨਾਲੇ ਮੁੰਡਿਆਂ ਨੂੰ ਤੇ ਖਾਸ ਕਰਕੇ ਪਤਾ, ਜਿਹੜੇ ਫਿਰਦੇ ਤੁਰਦੇ ਉਹ ਤੇ ਇੱਕ ਦੂਜੇ ਤੋਂ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ, ਸਹੀ ਗੱਲ।
ਗਲਤ ਬੰਦੇ ਦੀ ਬਹਿਣੀ ਬਹਿਣੀ ਵੀ ਮਾੜੀ ਆ।
ਮਾੜੀ ਮਾੜੀ।
ਮਾੜੇ ਮਾੜੇ ਬੰਦੇ ਨਾਲ ਤੇ ਹੱਥ ਨਾ ਮਿਲਾਓ।
ਉਹ ਮਾੜੇ ਬੰਦੇ ਬਹਿਣ 'ਚ ਹੀ ਫਸ ਗਏ ਇਹਨਾਂ ਦੋਵੇਂ ਵਿਚਾਰੇ, ਇਹਨਾਂ ਨਾ ਕੋਈ ਗੱਲ ਨਾ ਬਾਤ।
ਉਧਰ ਬਕਾਲੇ ਚੱਲ ਗਏ, ਉਧਰ ਅਸੀਂ
ਇੱਧਰ ਰੈਲੀ ਗਏ ਤੇ ਆਪਣੇ ਰੱਖਣ ਪੁੰਨਿਆ ਦਾ ਆਦੇ ਮਗਰੋਂ ਇਹ ਚਾਰੇ ਪੰਜੇ ਨੇ ਉਧਰ ਗਏ ਤੇ ਸਾਨੂੰ
ਚੱਲ ਗਏ ਤੇ ਮਗਰੋਂ ਇਹ ਇੱਥੇ ਤੇ
ਮਗਰ ਬਹਿ ਗਿਆ, ਰਾਹ ਚ ਲੈ ਗਿਆ।
ਨਹੀਂ ਹੋਇਆ ਕੀ?
ਵੈਪਨ ਹੀ ਫੜਿਆ ਗਿਆ ਉਹਦੇ।
ਨਹੀਂ ਗਏ
ਨਹੀਂ ਨਹੀਂ, ਤੁਸੀਂ ਗਏ ਕਿੱਧਰ ਹੋ, ਕੀ ਲੈਣ ਗਏ ਹੋ ਉਧਰ?
ਕੱਚੇ ਪੱਕੇ ਉਹਦੇ ਡੱਬ ਚੋਂ ਨਿਕਲ ਆਇਆ ਸੀ।
ਉਹ ਮੁੰਡੇ ਦੇ ਨਾਲ।
ਤੁਸੀਂ ਉਹਦੇ ਨਾਲ ਮੈਂ ਕਿਹਾ ਗਏ ਕਿੱਧਰ ਹੋ?
ਉਹ ਕਹਿੰਦਾ ਮੇਲੇ ਜਾਣਾ, ਮੇਲੇ 'ਚ ਗਏ ਆ, ਮੇਲੇ।
ਕਿਹੜੇ ਮੇਲੇ?
ਇੱਥੇ ਆਪਣਾ ਬਾਸਰ ਕੇ ਮੇਲਾ ਸੀ।
ਸਵਰ ਸਿੰਘ ਹੀ ਉਧਰ।
ਨੇ ਬੱਸ ਕੇ।
ਬਾਸਰ ਕੇ ਉਹਦੇ ਨਾਲ ਤੁਸੀਂ ਮੇਲਾ ਵੇਖਣ ਚਲੇ ਗਏ?
ਹਾਂਜੀ, ਨਾਲ ਮੋਟਰਸਾਈਕਲ ਤੇ ਭਾ ਕੇ ਲੈ ਗਏ ਜੀ ਉਹਨਾਂ ਨਾਲ।
ਮੋਟਰਸਾਈਕਲ ਤੇ ਲੈ ਗਿਆ ਸਾਨੂੰ। ਤੇ ਉਹ ਬਾਅਦ ਚ ਜਦੋਂ ਉੱਥੇ ਤਲਾਸ਼ੀ ਹੋਈ ਤੇ ਉਹਦੇ ਡੱਬ 'ਚੋਂ।
ਕੱਚੇ ਪੱਕੇ?
ਹਾਂਜੀ ਹਾਂਜੀ।
ਉਹਦੇ ਡੱਬ ਚੋਂ ਨਿਕਲ ਆਇਆ। ਕੀ ਕੱਟਾ ਸੀ ਕੀ?
ਤੇ ਬੱਤੀ ਦਾ ਸੀ।
ਜਾਂ ਬੱਤੀ ਦਾ?
ਹਾਂਜੀ।
ਉਹ ਕੀ ਪਿਸਟਲ ਸੀ?
ਪਿਸਟਲ ਹੀ, ਹਾਂਜੀ।
ਜਿਹ ਚ ਮੈਗਜ਼ੀਨ ਪੈਂਦਾ?
ਹਾਂਜੀ ਹਾਂਜੀ।
ਆਹ ਤੇ ਉਹਨੇ ਕੀ ਪਤਾ ਕਿੱਥੇ ਵਾਰਦਾਤਾਂ ਕੀਤੀਆਂ ਤੇ ਕਿੱਥੇ ਕਰਨੀਆਂ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਜਦੋਂ ਤੁਸੀਂ ਨਾਲ ਤੇ ਨਾਲ ਤੁਸੀਂ ਫਸ ਜਾਣਾ ਸੀ।
ਹੈਗਾ ਉਹ ਵੀ ਨਵਾਂ ਹੀ ਬੰਦਾ।
ਉਹ ਬਾਬਾ ਜੀ ਨਵਾਂ ਹੀ ਹੁੰਦਾ ਆ, ਪੁਰਾਣਾ ਪੁਰਾਣਾ ਥੋੜਾ ਚੱਲਦਾ ਲੰਮਾ। ਵਾਰਦਾਤ ਹੋ ਜਾਂਦੀ ਉਦੋਂ ਹੀ ਪੁਰਾਣਾ ਹੁੰਦਾ ਆ, ਪਹਿਲਾਂ ਤੇ ਹਰ ਬੰਦਾ ਨਵਾਂ ਹੁੰਦਾ ਆ। ਜਦੋਂ ਕਤਲ ਕਰ ਪੈਂਦਾ ਉਦੋਂ ਹੀ ਪੁਰਾਣਾ ਹੁੰਦਾ ਆ।
ਸਹੀ ਗੱਲ।
ਪਹਿਲਾਂ ਤੇ ਹਰ ਬੰਦਾ ਹੀ ਨਵਾਂ ਹੁੰਦਾ ਆ।
ਅਸੀਂ ਬੇਨਤੀ ਕਰਦੇ ਹਾਂ
ਵੀ ਇਹੋ ਜਿਹੇ ਗੰਦੇ ਬੰਦੇ ਦੀ ਬਹਿਣੀ ਨਾ ਪਵੇ।
ਨਹੀਂ ਕਾਂ ਮੰਤਰੀ ਸਾਹਿਬ ਨਹੀਂ ਹੋਣੀ ਪੈਂਦੀ ਬੱਚੇ।
ਨਹੀਂ, ਪਰ ਜਦੋਂ ਜਦੋਂ ਫੜਿਆ ਗਿਆ ਵੈਪਨ, ਜਦੋਂ ਹਥਿਆਰ ਫੜਿਆ ਗਿਆ, ਫਿਰ ਉਹਨੇ ਕੀ ਦੱਸਿਆ ਕਿੱਥੋਂ ਲਿਆ ਵਾ?
ਹਾਂਜੀ ਹਾਂ।
ਡਿੱਗਾ ਨਾ ਲੱਭਾ ਸੀ।
ਉਹ ਤਾਂ ਡਿੱਗਾ ਹੀ ਲੱਭਾ ਬਸ।
ਡਿੱਗਾ ਥੋੜਾ ਲੱਭਾ, ਪਿਸਤੌਲ ਇਸ ਤਰ੍ਹਾਂ ਡਿੱਗੇ, ਮੈਨੂੰ ਤਾਂ ਲੱਭਾ ਨਹੀਂ ਕਦੀ।
ਹਾਂਜੀ।
ਮੈਨੂੰ ਤਾਂ ਕਦੀ ਲੱਭਾ ਨਹੀਂ।
ਡਿੱਗਾ ਲੱਭਾ ਜੀ।
ਉਹਦੇ ਦੱਸਣ ਦੇ ਸਾਨੂੰ।
ਨਹੀਂ, ਗੱਡੀ ਗੁੱਡੀ ਕਿਤੇ ਐਕਸੀਡੈਂਟ ਹੋਈ ਆ ਤੇ ਅਗਲੇ ਵਾਲੇ ਵੀ ਡਿੱਗਾ ਵਾ।
ਹਾਂਜੀ।
ਇਹ ਉਹਨਾਂ ਦੀ ਬਾਨੀ ਹੋਣ ਗਈ।
ਅਸੀਂ ਬੇਨਤੀ ਕਰਦੇ ਹਾਂ ਜੇ ਇਨਕੁਆਰੀ ਲਾ ਕੇ ਨਿਕਲ ਜੇ
ਬੱਚੇ ਨੂੰ ਪੜ੍ਹਾਈਏ ਮੰਤਰੀ ਸਾਹਿਬ ਨੂੰ।
ਇਹਨੇ
ਇਹਨਾਂ ਬੱਚੇ ਦੋਵੇਂ ਨੌਕਰੀ ਜਾਣਾ, ਸਰਵਿਸ ਹੋ ਗਈ ਦੀ।
ਆ ਗੱਲ ਇਹ ਆ, ਗਾਂਹ ਨਾ ਗਲਤੀ ਕਰਿਓ। ਵੇਖੋ, ਗਲਤੀ ਤੇ ਵੀ ਬੜੀ ਤਗੜੀ ਆ ਵੀ ਇੱਕ ਕ੍ਰਿਮੀਨਲ ਬੰਦੇ ਨਾਲ ਤੁਰੇ ਫਿਰਨਾ, ਭਾਵੇਂ ਕਿਸੇ ਗੱਡੀ ਚੋਂ ਕੱਢਿਆ ਉਹਨੇ ਕੁਝ ਕੱਢਿਆ ਹੈਗਾ ਤੇ ਨਜਾਇਜ਼ ਹੀ ਨਾ ਉਹਦੇ ਕੋਲ, ਉਹਦਾ ਲਾਇਸੈਂਸੀ ਥੋੜਾ ਸੀ।
ਨਹੀਂ ਕਰਦੇ ਮੰਤਰੀ ਸਾਹਿਬ, ਨਹੀਂ ਕਰਦੇ। ਨਾ, ਨਜਾਇਜ਼ ਨਹੀਂ ਹੈ।
ਤੇ ਕੀ ਪਤਾ ਅਜੇ ਹੋਰ ਕੀ ਕੁਝ ਉਹਨੇ ਮੰਨਣਾ, ਅਜੇ ਤੇ ਉਹਨਾਂ ਗੱਡੀ ਚੋਂ ਕੀ ਪਤਾ ਉਹਨੇ ਬੰਦਾ ਮਾਰ ਕੇ ਨਹੀਂ ਖੋਹਿਆ।
ਹਾਂ, ਸਹੀ ਗੱਲ। ਆਹ ਗੱਲ ਦਾ ਨਹੀਂ ਪਤਾ ਜੀ ਆਪਾਂ ਨੂੰ।
ਆਹੋ, ਕੀ ਪਤਾ ਜੇ ਉਹਨੇ ਬੰਦਾ ਮਾਰ ਕੇ ਨਹੀਂ ਖੋਹਿਆ।
ਘਰੋਂ ਵਿਚਾਰੇ ਨਿਕਲਣਾ, ਅਜੇ ਤੱਕ ਘਰੋਂ ਵੀ ਕੰਮ ਕਰਦੇ ਰਹਿੰਦੇ ਆ। ਇਹ ਉਹਨਾਂ ਦੇ ਜਿਵੇਂ
ਤੇ ਜੇਲ੍ਹ ਹੋਏ ਆ।
ਨਹੀਂ ਨਹੀਂ, ਜੇਲੋਂ ਤੇ ਹੋਏ ਆ, ਪਰ ਉਹ ਜਿਹੜਾ ਵੈਪਨ ਆ, ਉਹ ਪਤਾ ਲੱਗ ਗਿਆ ਵੀ ਕਿਹੜੇ ਬੰਦੇ ਦਾ ਸੀ?
ਨਹੀਂ ਨਹੀਂ, ਉਹਨਾਂ ਬਰਾਮਦ ਕਰਕੇ ਪਰਚਾ ਕੱਟ ਕੇ ਬਸ ਜੀ।
ਬਰਾਮਦ ਉੱਤੇ ਨੰਬਰ ਲਿਖੇ ਹੁੰਦੇ ਆ ਨਾ ਪੁੱਤ, ਜਿਹਦੇ ਨਾਂ ਤੇ ਹੋਵੇ ਉਹ ਲਾਇਸੈਂਸ ਤੇ ਚੜ੍ਹਿਆ ਹੁੰਦਾ, ਆਨਲਾਈਨ ਸਾਰਾ ਸਿਸਟਮ ਆ।
ਲਾਇਸੈਂਸੀ ਨਹੀਂ, 2 ਨੰਬਰ ਦਾ ਹੀ ਆ।
ਫੇਰ ਤੇ ਉਹਨੇ ਕਿਤੇ ਲਿਆ, ਫਿਰ ਲੱਭਾ ਥੋੜਾ।
ਨਾ ਲਿਆ ਹੋਣਾ ਕਿਤੇ।
ਫੇਰ ਤੇ ਉਹਨੇ ਕਿਤੇ ਲਿਆ, ਲੱਭਾ ਥੋੜਾ।
ਗੱਲ ਕੋਲ ਆਪਾਂ ਨੂੰ ਪਤਾ ਹੀ ਨਹੀਂ ਜਾਂਦੇ ਇਹਨਾਂ ਨੂੰ ਕਿਹੜੀ ਸੱਚੀ ਗੱਲ।
ਲੱਭਾ ਦੇ ਐਕਸੀਡੈਂਟ ਚੋਂ ਆਪਾਂ ਕਹਿ ਸਕਦੇ ਹਾਂ ਵੀ ਕਿਸੇ ਦਾ ਕੋਈ ਲਾਇਸੈਂਸੀ ਐਕਸੀਡੈਂਟ ਹੋ ਗਿਆ ਤੇ ਉਹ ਗੱਡੀ 'ਚ ਪਿਆ ਤੇ ਉਹ ਚੁੱਕ ਲਿਆ। ਜਿਹੜਾ 2 ਨੰਬਰ ਦਾ, ਉਹ ਤੇ ਫਿਰ 2 ਨੰਬਰ ਦਾ ਮੁੱਲ ਹੀ ਲਿਆ।
ਮੁੱਲ, ਹਾਂ, ਮੁੱਲ, ਹਾਂਜੀ ਹਾਂਜੀ।
ਉਹ ਲੱਭਾ ਥੋੜਾ।
ਸਹੀ ਗੱਲ।
ਤੇ ਉਹ ਅੰਦਰ ਆ ਹੁਣ?
ਨਹੀਂ।
ਆ ਗਏ, ਜ਼ਮਾਨਤ ਤੇ ਆਏ ਆ ਜੀ।
ਤਿੰਨੇ 6 ਮਹੀਨੇ, 6 ਮਹੀਨੇ ਗੱਲ ਇਹ ਹੋਈ ਨੂੰ ਇਹ ਬਾਬੇ ਬਕਾਲੇ ਜੋ
ਆਏ ਹਾਂ ਤੁਹਾਡੇ ਕੋਲ ਮੰਤਰੀ ਸਾਹਿਬ ਤੇ ਸਿੱਧੀ ਗੱਲ ਦੱਸਾਂ, ਅਸੀਂ ਥੋੜਾ ਜਿਹਾ ਮਿਲ ਗਏ ਹਾਂ, ਚਲੋ ਦਰਬਾਰ ਦਾ ਫੋਨ ਲਵਾਇਆ ਸੀ, ਉਦੋਂ ਇੱਥੇ ਸੰਗਤ ਬੜੀ ਸੀ, ਤੇ ਫਿਰ ਅਸੀਂ ਗੱਲ ਤੁਹਾਡੇ ਕੋਲ ਨਾ ਹੋਈ ਤੇ ਅਸੀਂ ਮੁੜ ਕੇ ਉਧਰ ਮੁੜ ਕੇ ਕੱਚੇ ਪੱਕੇ ਜਦੋਂ ਫੜਿਆ ਤੇ ਫਿਰ ਉੱਥੇ ਐਸਐਚਓ ਰੱਜਿਆ ਬੜਾ ਦਾਰੂ ਨਾਲ, ਬਹੁਤ ਜ਼ਿਆਦਾ ਦਾਰੂ ਪੀਤੀ।
ਲੱਭਦੇ ਨਹੀਂ ਇਹ ਵੀ ਕਿੱਥੇ
ਦੋ ਦਿਨ ਤੁਹਾਨੂੰ
ਅਸੀਂ ਹੁਣ ਕੋਈ ਗੱਲ ਨਹੀਂ ਸਾਡੀ ਸੁਣਦਾ, ਦਰਬਾਰ ਸਾਹਿਬ ਦਾ ਫੋਨ ਨਾ ਚੁੱਕਿਆ ਨੇ।
ਉਹ ਪਰ ਗੱਲ ਇਹ ਆ ਨਾ, ਜਦੋਂ ਨਜਾਇਜ਼ ਹਥਿਆਰ ਫੜਿਆ ਜਾਵੇ, ਫਿਰ ਗੱਲ ਜੇ ਇੱਕ ਬੰਦਾ ਮਰ ਜੇ ਤੇ ਉਹ ਕਿੱਧਰ ਨੂੰ ਗੱਲ ਜਾਂਦੀ ਹੈ।
ਹਾਂ, ਚੱਕਰ।
ਉਹ ਗਲਤੀ ਹੋ ਗਈ, ਚਲੋ ਅਸੀਂ ਬੱਚਿਆਂ ਗਲਤੀ ਹੋ ਗਈ, ਚਲੋ ਸਾਨੂੰ ਬੇਨਤੀ ਕਰਦੇ ਹਾਂ ਵੀ ਸਾਡਾ ਉਹ ਇਨਕੁਆਰੀ ਲਾ ਕੇ ਤੇ।
ਚਲੋ ਕੋਈ ਬੱਚਿਆਂ ਕੋਈ ਨਹੀਂ।
ਚਲੋ ਕੋਈ ਨਹੀਂ, ਮੈਂ ਕਰੂੰਗਾ ਐਸਐਸਪੀ ਸਾਹਿਬ ਨਾਲ ਗੱਲ, ਪਰ ਗੱਲ ਇਹ ਜੇ ਐਰਕਾਂ ਚਲੋ ਮੈਂ ਲਵਾ ਦਿੰਦਾ ਇਨਕੁਆਰੀ, ਪਰ ਗਾਂਹ ਨਹੀਂ ਜੇ ਕੋਈ ਵੀ ਵੇਖੋ ਮੌਕਾ ਮਿਲਣਾ ਗਾਂਹ ਨਹੀਂ ਜੇ ਲਿਆ ਜਾਣਾ।
ਨਹੀਂ ਮੰਤਰੀ ਸਾਹਿਬ, ਨਾ, ਨਾ, ਪਰ ਇਹ ਕੇ ਜਾਣ ਕੋਈ ਹਾਂਜੀ।
ਗੱਲ ਅਜੇ ਹੁਣ ਵੀ ਵੇਖੋ 90 ਦਿਨ ਜਦੋਂ ਪੈ ਜਾਣ ਨਾ, ਜਦੋਂ ਚਲਾਨ ਪੇਸ਼ ਹੋ ਜੇ, ਚਲਾਨ ਪੇਸ਼ ਹੋ ਗਿਆ ਵਾ?
ਹਾਂਜੀ ਹਾਂਜੀ ਹਾਂਜੀ। ਹਾਂਜੀ।
ਜਦੋਂ ਚਲਾਨ ਪੇਸ਼ ਹੋ ਜੇ, ਫਿਰ ਪੁਲਿਸ ਦੇ ਹੱਥੋਂ ਗੇਮ ਨਿਕਲ ਜਾਂਦੀ, ਮੁੜ ਕੇ ਚੱਲ ਜਾਂਦੀ ਕੋਰਟ ਦੇ ਹੱਥ 'ਚ ਗੇਮ।
ਹਾਂ ਹਾਂ ਹਾਂਜੀ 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 ਸਹੀ ਗੱਲ।
ਜਦੋਂ 3 ਮਹੀਨਿਆਂ ਤੋਂ ਟੱਪ ਜਾਂਦਾ, ਚਲਾਨ ਪੇਸ਼ ਹੋ ਜਾਂਦਾ, ਫਿਰ ਪੁਲਿਸ ਹੱਥੋਂ ਨਿਕਲ ਕੇ ਤੇ ਕੋਰਟ ਦੇ ਹੱਥ 'ਚ ਚੱਲ ਜਾਂਦੀ।
ਕੋਰਟ 'ਚ, ਹਾਂਜੀ।
ਕੋਰਟ ਕੋਲ ਤਰੀਕਾਂ ਪੈਂਦੀਆਂ।
ਨਾ ਹੁਣ ਮੈਨੂੰ ਉਮੀਦ ਹੈ ਵੀ ਮੁਸ਼ਕਲ ਆ ਹੁਣ ਨਿਕਲਣਾ ਜਿਹੜਾ ਵਾ ਬੜਾ ਔਖਾ ਆ।
ਅੱਛਾ ਜੀ।
ਇਹਦੇ ਚਲਾਨ ਪੇਸ਼ ਹੋਣ ਤੋਂ ਪਹਿਲਾਂ ਪਹਿਲਾਂ ਇਨਕੁਆਰੀ ਹੁੰਦੀ ਆ।
ਅੱਛਾ ਜੀ।
ਜਦੋਂ ਚਲਾਨ ਪੇਸ਼ ਹੋ ਜੇ, ਫਿਰ ਕੰਮ ਢੀਂਗੇ ਪੈ ਗਿਆ।
ਠੀਕ ਠੀਕ। ਚਲੋ ਮੰਤਰੀ ਸਾਹਿਬ, ਤੁਸੀਂ ਇੱਕ ਵਾਰ ਲਾ ਦਿਓ ਜ਼ੋਰ ਆਪਣਾ ਜਿੰਨੀ ਜੋਗਾ।
ਚਲੋ ਮੈਂ ਐਸਐਸਪੀ ਸਾਹਿਬ ਨਾਲ ਕਰਦਾ ਗੱਲ, ਪਰ ਫੇਰ ਮੈਂ ਤੁਹਾਨੂੰ ਕਹੀ ਜਾਂਦਾ ਜੀ, ਇਹ ਪਹਿਲੀ ਤੇ ਆਖਰੀ।
ਉਹ ਬੱਚੇ ਨੌਕਰੀ ਦਾ ਮਸਲਾ ਜੀ, ਉਹ ਨਾ ਹੁਣ ਨੌਕਰੀ 7 ਸਾਲ ਉਹਦੀ ਸਰਵਿਸ ਹੋ ਗਈ ਆ ਤੇ ਉਹ ਫੌਜ ਦੀ।
ਪਰ ਇਹਨੂੰ ਸੋਚਣਾ ਚਾਹੀਦਾ ਨਾ, ਮੈਂ ਇਹੋ ਜਿਹੇ ਗੰਦੇ ਬੰਦੇ ਨਾਲ ਕਿਉਂ ਫਿਰਨੇ ਆ।
ਨਹੀਂ, ਹੁਣ ਗਾਂਹ ਨਹੀਂ ਜਾਂਦਾ ਮੰਤਰੀ ਸਾਹਿਬ, ਇਹੋ ਜਿਹੀ ਨਹੀਂ ਹੁੰਦੀ ਵਾਰਦਾਤ ਕਦੀ। ਹਾਂ, ਉਹ ਜਦ ਗਲਤੀ ਇੱਕ ਵਾਰ ਹੋ ਜੇ ਤਾਂ ਅਣਜਾਣਪੁਣੇ ਚ ਹੋ ਜਾਂਦੀ ਆ। ਹੁਣ ਪਤਾ ਨਹੀਂ ਨਾ ਵੀ ਆਹ ਗੱਲ ਵੀ ਆ। ਰਾਤ ਨੂੰ ਘਰੋਂ ਭਾਗ ਲੈ ਗਿਆ ਉਦਾਂ ਹੀ ਵੀ ਮੇਲਾ ਵੇਖਣ ਜਾਣਾ।
ਉਹਨੇ ਅੱਗੇ ਕੋਈ ਲੁੱਟ ਖੋਹ ਵੀ ਕੀਤੀ ਕੋਈ ਉੱਤੇ ਅੱਗੇ ਪਰਚਾ ਹੈਗਾ?
ਨਹੀਂ, ਕੋਈ ਹੋਈ।
ਪਹਿਲਾਂ ਹੀ ਤਿੰਨੇ ਪਹਿਲੇ 'ਚ ਹੀ ਫਸ ਗਏ ਆ। ਕੋਈ ਨਹੀਂ।
ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ। ਇੱਕ ਨਾ 6 ਮਹੀਨੇ ਪਹਿਲਾਂ ਦੀ ਗੱਲ ਹੈ ਜੀ, ਕੱਚੇ ਪੱਕੇ ਐਸਐਚਓ ਨੇ ਨਾਕਾ ਲਾਇਆ ਸੀ ਤੇ ਤਿੰਨ ਮੁੰਡੇ ਸੀ। ਇਹ ਦੋ ਮੁੰਡੇ ਕਹਿੰਦੇ ਵੀ ਇਹ ਸਾਨੂੰ ਤਾਂ ਪਤਾ ਵੀ ਨਹੀਂ ਸੀ, ਉਹ ਅੱਗੇ ਸੀ ਜਿਹੜਾ ਮੁੰਡਾ, ਉਹਦੇ ਕੋਲ ਕਿਤੇ ਕੋਈ 2 ਨੰਬਰ ਦਾ ਵੈਪਨ ਸੀ, ਕੋਈ ਪਿਸਟਲ ਪੁਸਟਲ।
ਤੇ ਇਹ ਨਾਲ ਆਂਦੇ ਵੀ ਸਾਨੂੰ ਤੇ ਪਤਾ ਨਹੀਂ, ਸਾਨੂੰ ਮੇਲਾ ਵੇਖਣ ਲੈ ਕੇ ਜਾਂਦਾ ਇਹ ਬਾਸਰ ਕੇ ਇਹ ਮੇਲਾ ਵੇਖਣ ਜਾਣਾ, ਤੇ ਉਹ ਚਲੋ ਫੜਿਆ ਗਿਆ। ਮੁੜ ਕੇ ਆਂਦਾ ਸਾਡੀ ਕਿਸੇ ਨੇ ਸੁਣੀ ਨਾ ਤੇ ਸਾਡੇ ਤੇ ਵੀ ਪਰਚਾ ਕਰਤਾ। ਇਹ ਮੁੰਡਾ ਨਾ ਫੌਜ 'ਚ ਨੌਕਰੀ ਕਰਦਾ, ਇੱਕ ਤੇ ਇੱਕ ਚਲੋ ਖੇਤੀ ਕਰਦਾ, ਅੱਗੇ ਇਹਨਾਂ ਤੇ ਕੋਈ ਇਹੋ ਜਿਹਾ ਕ੍ਰਿਮੀਨਲ ਪਰਚਾ ਕੋਈ ਨਹੀਂ ਹੈਗਾ। ਤੇ ਇਹਨਾਂ ਦੀ ਐਸਐਸਪੀ ਸਾਹਿਬ ਇਨਕੁਆਇਰੀ ਜੇ ਲੱਗ ਸਕਦੀ ਹੈ ਤੇ ਲਵਾ ਦਈਏ ਇਨਕੁਆਇਰੀ ਜੀ। ਜੇ ਤੇ ਬੇਦੋਸ਼ੇ ਹੋਣਗੇ ਚਲੋ ਬਚ ਜਾਣਗੇ, ਜੇ ਉਹਦਾ ਕਸੂਰ ਹੋਊਗਾ। ਵੈਸੇ ਉਹ ਬੰਦੇ ਚੋਂ ਇਹ ਕੱਢਣਾ ਚਾਹੀਦਾ ਵਾ ਵੀ ਇਹ ਪਿਸਟਲ ਕਿੱਥੋਂ ਆਇਆ। ਉਹਨੇ ਇਹ ਕਹਿਤਾ ਮੈਨੂੰ ਲੱਭਾ, ਲੱਭਾ ਤਾਂ ਨਹੀਂ ਹੋਊਗਾ ਕਿਤੇ, ਉਹ ਲਿਆ ਤੇ ਉਹਨੇ ਮੁੱਲ ਹੀ ਹੋਊਗਾ, ਲੱਭਣ ਵਾਲੀ ਤੇ ਗੱਲ ਗਲਤ ਹੈ ਉਹਦੀ। ਆ ਚਲੋ ਮੈਂ ਇਹਨਾਂ ਨੂੰ ਘੰਟੇ ਤੱਕ ਭੇਜ ਦਿਆਂ ਜੀ। ਹਾਂ, ਠੀਕ ਹੈ ਜੀ, ਠੀਕ ਹੈ, thank you, thank okay. ਚਲੋ ਚੱਲ ਜਾਓ, 11 ਕੁ ਵਜੇ ਚੱਲ ਜਾਓ।
ਤਰਨ ਤਾਰਨ?
ਆਹੋ।
ਅੱਛਾ।
ਹਾਂ, ਕਹਿ ਤਾ ਜਾ ਕੇ ਮਿਲ ਲਿਓ ਮੇਰਾ ਨਾਂ ਲੈ ਕੇ।
ਅੱਛਾ।
ਤੇ ਪਰ ਗਾਂਹ ਸਿਆਣੇ ਬਣ ਜਾਓ, ਗਾਂਹ ਨਾ ਗਲਤੀ ਕਰਿਓ ਜੀ।
ਹਾਂਜੀ, ਠੀਕ ਹੈ ਮੰਤਰੀ ਸਾਹਿਬ।
ਹਾਂ, ਦੱਸਾਂ ਕੀ ਆ?
ਕਰਨ ਦੇ ਚੰਗੀ ਗੱਲ ਕੋਈ ਨਹੀਂ।
ਹਾਂ, ਇਹ ਫੇਰ ਮੈਂ ਤੁਹਾਨੂੰ ਸਮਝਾਉਂਦਾ ਜੀ, ਕ੍ਰਾਈਮ ਕਰਨ ਵਾਲਾ ਬੰਦਾ ਜਾਂ ਕ੍ਰਾਈਮ ਵਾਲੇ ਨਾਲ ਰਹਿਣ ਵਾਲਾ ਬੰਦਾ, ਉਹ ਬਰਾਬਰ ਹੀ ਜੁਰਮ ਹੋ ਜਾਂਦਾ ਹੈ।
ਹਾਂਜੀ, ਹਾਂਜੀ, ਸਹੀ ਗੱਲ।
ਉਹ ਬਰਾਬਰ ਹੀ ਜੁਰਮ ਹੈ, ਭਾਵੇਂ ਤੁਸੀਂ ਕਹੋ ਨਾ ਵੀ ਅਸੀਂ ਕੁਝ ਵੀ ਨਹੀਂ ਕੀਤਾ, ਜੇ ਤੁਹਾਡੇ ਨਾਲ ਦੇ ਬੰਦੇ ਨੇ ਕਿਤੇ ਕਤਲ ਕਰਤਾ ਨਾ, ਤੁਹਾਡੇ ਤੇ ਬਰਾਬਰ 302 ਦਾ ਪਰਚਾ ਹੋ ਜਾਣਾ।
ਹਾਂਜੀ, ਹਾਂਜੀ, ਸਹੀ।
ਕਿਉਂਕਿ ਤੁਹਾਡੀ ਗਲਤੀ ਇਹੋ ਵੀ ਤੁਸੀਂ ਕ੍ਰਿਮੀਨਲ ਬੰਦੇ ਨਾਲ ਕਿਉਂ ਤੁਰੇ ਫਿਰਦੇ ਜੀ।
ਹਾਂਜੀ, ਹਾਂਜੀ, ਬਿਲਕੁਲ ਸਹੀ ਗੱਲ।
ਤੇ ਜੇ ਆਪਾਂ ਕਹੀਏ ਨਾ ਵੀ ਇਹਨਾਂ ਨੂੰ ਅਸਲੋਂ ਪਤਾ ਹੀ ਨਹੀਂ, ਪਤਾ ਤੇ ਹੁੰਦਾ ਹੀ ਆ ਗੰਦੇ ਬੰਦੇ ਦਾ, ਏਡੀ ਗੱਲ ਨਹੀਂ ਹੁੰਦੀ।
ਹੁੰਦਾ ਹੀ ਆ, ਚਲੋ।
ਉਹਦੇ ਆਪਾਂ ਉਹ ਕਿਸੇ ਨਾਲ ਹੱਥ ਹੀ ਮਿਲਾਉਂਦੇ ਆ, ਜੱਫੀ ਪਾਉਂਦੇ ਆ, ਉਹ ਬਦੋ ਬਦੀ ਹੱਥ ਲੱਗ ਜਾਂਦਾ, ਪਤਾ ਲੱਗ ਜਾਂਦਾ ਕੀ ਆ ਉਹਦੇ ਡੱਬ 'ਚ।
ਹਾਂਜੀ, ਸਹੀ ਗੱਲ। ਹਾਂ, ਸਹੀ। ਬਿਲਕੁਲ ਸਹੀ, ਹਾਂਜੀ, ਹਾਂਜੀ, ਸਹੀ।
ਤੇ ਜੇ ਆਪਾਂ ਮੋਟਰਸਾਈਕਲ ਦੇ ਮਗਰ ਬੈਠੇ ਤਾਂ ਵੀ ਬੰਦਾ ਐਂ ਕਰਕੇ ਅੱਗੇ ਹੱਥ ਰੱਖਦਾ, ਉਹ ਤਾਂ ਵੀ ਡੱਬ ਟੋਇਆ ਜਾਂਦਾ।
ਸਹੀ ਗੱਲ ਆ। ਹਾਂਜੀ, ਹਾਂਜੀ, ਸਹੀ ਗੱਲ ਹੈ।
ਤੇ ਹੁਣ ਗਾਂਹ ਸਿਆਣੇ ਬਣਨਾ, ਇਹ ਸਿਰਫ ਤੁਹਾਡੇ ਜਿਹੜੇ ਬਾਪ ਆ ਨਾ, ਉਹਨਾਂ ਦੇ ਮੂੰਹ ਨੂੰ ਵੀ ਯਾਰ ਭਲੇ ਮਾਨਸ ਬੰਦੇ ਆ, ਤੇ ਮੁੰਡਿਆਂ ਦੀ ਜ਼ਿੰਦਗੀ ਖਰਾਬ ਹੋ ਗਈ ਤੇ ਗਾਂਹ ਬਜ਼ੁਰਗਾਂ ਦੀ ਵੀ ਜ਼ਿੰਦਗੀ ਖਰਾਬ ਹੋ ਗਈ। ਤੇ ਤੁਹਾਡਾ ਵੀ ਸਾਨੂੰ ਤਰਸ ਆਉਂਦਾ ਵੀ ਤੁਸੀਂ ਗਾਂਹ ਆਪਦੇ ਕੰਮਕਾਰ ਕਰੋਗੇ, ਤਰੱਕੀ ਕਰੋਗੇ। ਇੱਕ ਪਰਚਾ ਹੋ ਗਿਆ ਤੇ ਮੁੜ ਕੇ ਲਾਈਨ ਤੁਰੀ ਆਉਂਦੀ ਪਰਚਿਆਂ ਦੀ।
ਬਿਲਕੁਲ ਸਹੀ ਗੱਲ ਹੈ। ਹਾਂਜੀ, ਨਾਲ 7 ਸਾਲ ਸਰਵਿਸ ਹੋ ਗਈ ਉਹ ਮੁੰਡੇ ਦੀ।
ਆਹੋ।
ਤੇ ਕੋਈ ਗੱਲ ਨਹੀਂ, ਹੁਣ ਤੇ ਵਿਚਾਰਾ ਪਹਿਲਾਂ ਹੁਣ ਨਿਬੜਿਆ ਉਹ ਕੇਸ, ਆਪਣੀ ਜਨਾਨੀ ਬਣ ਗਈ, ਨਿਬੜ ਗਿਆ।
ਵਿਆਹ ਗਲਤ ਕਰ ਬੈਠਾ ਵਾ ਮੁੰਡਿਆਂ
ਜਾਣਾ ਡਿਊਟੀ ਤੇ ਹੈ ਨਾ ਵੀ ਪਹਿਲੋਂ ਪਹਿਲੋਂ ਕਰਾ ਕੇ ਮੰਤਰੀ ਸਾਹਿਬ ਕਰਕੇ। ਹਾਂਜੀ।
ਨਹੀਂ, ਕਿਹੜਾ ਵਿਆਹ ਕਿਸ ਤਰ੍ਹਾਂ ਕੀਤਾ ਇਹਨੇ?
ਤੇ ਉਹ ਵਿਆਹ ਇਸ ਤਰ੍ਹਾਂ ਧੋਖੇਬਾਜ਼ੀ ਜਨਾਨੀ ਸੀ ਕੋਈ, ਉਹਦੇ ਨਾਲ ਵਿਆਹ
ਬੱਚੇ ਬੁੱਚੇ ਵੀ ਤੇ ਹੈਗੇ, ਝੂਠ ਮਾਰ ਕੇ ਵਿਆਹ ਕਰਾ ਲਿਆ, ਮੈਂ ਕੈਨੇਡਾ ਵਾਂ, ਉਹ ਆ ਦੇ ਬੂਮ ਤੇ ਹੀ।
ਅੱਛਾ, ਹੁਣ ਛੋਟੇ ਦਾ ਹੋ ਗਿਆ।
ਉਹ ਛੱਡ ਹੁਣ ਨਿਬੜ
ਉਹ ਵੀ ਮੇਰੇ ਹਿਸਾਬ ਨਾਲ ਪਰਚਾ ਹੋਇਆ ਹੋਣਾ, ਹੁਣ ਪਿਸਤੌਲਾਂ ਉਹਨੇ ਆਖਿਆ ਹੋਣਾ ਇਹ ਰਾਹ ਫਸ ਗਿਆ।
ਹਾਂਜੀ, ਹਾਂਜੀ।
ਉਹ ਤਾਂ ਹੀ ਨਿਬੜਿਆ ਨਾ, ਉਹ ਕਿੱਥੇ ਨਿਬੜਨਾ?
ਨਹੀਂ, ਉਹ ਪਹਿਲੋਂ ਨਿਬੜ ਗਿਆ।
ਪਹਿਲਾਂ ਨਿਬੜ ਗਿਆ।
ਪਹਿਲੋਂ ਨਿਬੜ ਗਿਆ।
ਤੋਂ ਨਿਬੜ ਗਿਆ।
ਦੇ ਦੇ ਪੈਸੇ ਉਹ।
ਅੱਛਾ, ਪਰਚੇ ਤੋਂ ਪਹਿਲਾਂ ਹੀ ਨਿਬੜ ਗਿਆ।
ਭਰਤੇ, ਹਾਂ, ਭਰਤੇ।
ਅੱਛਾ।
ਭਰ ਕੇ ਉਹਨੂੰ ਤੇ
ਹਾਂ, ਉਹਨੂੰ
ਆ ਹੁਣ ਤੇਰੇ ਤੇ ਦੋ ਹੱਲੇ ਹੋ ਗਏ, ਆਪਦੇ ਬਾਪੂ ਵੱਲੇ ਵੇਖ।
ਨਹੀਂ ਸਰ, ਮੈਂ
ਗਾਂਹ ਨਾ ਗਲਤੀ ਕਰੀਂ।
ਹਾਂ, ਸਹੀ ਗੱਲ ਹੈ, ਹਾਂਜੀ।
ਆ ਵੀ ਦੋ ਹੱਲੇ ਵੱਡੇ ਹੋ ਗਏ ਆ।
ਹਾਂ, ਵੱਡੇ, ਸਹੀ ਗੱਲ, ਹਾਂਜੀ।
ਚਲੋ ਕਰੋ ਕਿਰਪਾ ਜੀ।
ਨਹੀਂ, ਕੋਈ ਨਹੀਂ, ਚੱਲ ਜਾਓ, 11 ਕੁ ਵਜੇ ਚੱਲ ਜਾਓ, ਕੋਈ ਹਾਂ, ਠੀਕ ਹੈ,
ਠੀਕ ਹੈ ਮੰਤਰੀ ਸਾਹਿਬ। ਠੀਕ ਹੈ, ਠੀਕ ਹੈ ਮੰਤਰੀ ਸਾਹਿਬ।
ਤੇ ਗਾਂਹ ਆਪਦੇ ਨਾਲ ਦੇ ਮੁੰਡਿਆਂ ਨੂੰ ਵੀ ਆਖੋ ਵੀ ਗਲਤੀ ਨਹੀਂ ਕਰਨੀ ਕੋਈ ਵੀ।